ਭਗਵਾਨ ਨੇ ਐਂ ਕਰ, ਚਾਹ ਪਾਣੀ ਕਰ ਲਾ, ਆਪਣੇ ਘਰੇ ਸਰਪੰਚ ਸਾਹਿਬ ਆ ਰਹੇ ਨੇ।
ਬੇ ਕੰਜਰਾ, ਬੇ ਤੈਂ ਕੀ ਚੰਦ ਚਾੜਤਾ ਜਿਹੜੀ ਆਪਣੇ ਘਰੇ ਪੰਚਾਇਤ ਆ ਰਹੀ ਆ?
ਉਹ ਤੂੰ ਤਾਂ ਉਹੀ ਸੂਈ ਕੁੱਤੀ ਵਾਂਗੂ ਮਗਰ ਪੈ ਜਾਂਦੀ ਆ, ਪਹਿਲਾਂ ਮੇਰੀ ਪੂਰੀ ਗੱਲ ਸੁਣ ਤਾਂ ਲਿਆ ਕਰ।
ਕਿਤੇ ਮੈਥੋਂ ਆਪਦਾ ਬੂਥਾ ਨਾ ਬਣਾ ਲਈ, ਗੱਲ ਸੁਣ ਲੈ ਇਹਦੀ ਵੱਡੇ ਨਵਾਬ ਦੀ।
ਉਹ ਭਗਵਾਨ ਨੇ ਆ ਤੇਰੇ ਮੂਹਰੇ ਮੈਂ ਹੱਥ ਬੰਦ, ਮੈਨੂੰ ਮਾਫ ਕਰ ਦੇ, ਮੈਂ ਤੋਂ ਉੱਚੀ ਆਵਾਜ਼ 'ਚ ਬੋਲਿਆ ਗਿਆ। ਉਹ ਭਰੀ ਪੰਚਾਇਤ 'ਚ ਕਿਤੇ ਮੇਰੀ ਲੱਸੀ ਨਾ ਕਰਦੀ, ਜਿਹੜੀ ਮਾੜੀ ਮੋਟੀ ਇੱਜ਼ਤ ਹੈਗੀ ਆ ਇਹਨੂੰ ਬਣੀ ਰਹਿਣ ਦੇ।
ਨਾ ਮੇਰਾ ਕੀ ਦਿਮਾਗ ਹਿੱਲਿਆ ਜਿਹੜਾ ਮੈਂ ਭਰੀ ਪੰਚਾਇਤ ਤੈਨੂੰ ਬੋਲੂ? ਪਹਿਲਾਂ ਐਂ ਦੱਸ ਵੀ ਆਪਣੇ ਘਰੇ ਪੰਚਾਇਤ ਕਰਨ ਕੀ ਆ ਰਹੀ ਐ?
ਉਹ ਭਗਵਾਨ ਨੇ ਮੈਂ ਤਾਂ ਤੇਰੇ ਹੁਕਮ ਦੀ ਪਾਲਣਾ ਕੀਤੀ ਆ। ਤੂੰ ਮੈਨੂੰ ਕਿੱਦੇ ਦੀ ਕਹਿੰਦੀ ਸੀ ਕਿ ਬਟਵਾਰਾ ਕਰ ਲੈ, ਬਟਵਾਰਾ ਕਰ ਲੈ, ਜ਼ਮੀਨ ਦਾ ਬਟਵਾਰਾ ਕਰ ਲਿਆ। ਆਪਣੇ ਹਿੱਸੇ ਚਾਰ ਕਿੱਲੇ, ਉਹਦੇ ਹਿੱਸੇ ਤਿੰਨ ਕਿੱਲੇ ਆਈ ਆ। ਇਸ ਕਰਕੇ ਪੰਚਾਇਤ ਆਪਣੇ ਘਰੇ ਆ ਰਹੀ ਆ।
ਚਲਾ ਤਾਂ ਕੰਮ ਤੇ ਬਾਹਲਾ ਵਧੀਆ ਕੀਤਾ, ਨਾਲੇ ਚੌਰੇ ਦੀਆਂ ਰੋਟੀਆਂ ਤੋਂ ਮੇਰਾ ਖਹਿੜਾ ਛੁੱਟ ਗਿਆ। ਹੁਣ ਚਾਹੇ ਆਪ ਪਕਾਵੇ ਚਾਹੇ ਗੁਰਦੁਆਰਿਓਂ ਲਿਆਵੇ। ਚੱਲ ਠੀਕ ਆ, ਮੈਂ ਪੰਚਾਇਤ ਵਾਸਤੇ ਚਾਹ ਪਾਣੀ ਬਣਾਉਣੀ ਆ।
ਚਲੋ ਉਹ ਆ ਗਈ ਪੰਚਾਇਤ, ਐਂ ਕਰ ਦੋ ਮਿੰਟ ਉਹਨਾਂ ਦੀ ਵੀ ਗੱਲ ਸੁਣ ਲਾ। ਪੰਚਾਇਤ ਦਾ ਫੈਸਲਾ ਰੱਬ ਦਾ ਫੈਸਲਾ ਹੁੰਦਾ।
ਵੀਰਾ ਸਾਂ ਕਰਿਆ ਭਾਈ, ਇਹ ਤਾਂ ਆ ਗਿਆ ਨੰਬਰਦਾਰ ਸਾਹਿਬ। ਲੋਕ ਦਰਖਤ ਤਾਂ ਲਾਉਂਦੇ ਨਹੀਂ ਹਨ, ਏਸੀ ਲਵਾਈ ਜਾਂਦੇ, ਇਹਨਾਂ ਨੂੰ ਬਿਜਲੀ ਨਾਲ ਲੱਗੀ ਕਸੂਰਾਂ ਦੇ ਵਿੱਚ ਕੱਟ ਤਾਂ ਲੱਗਣਗੇ ਹੀ। ਇਹ ਤਾਂ ਇਹ ਹੁਣ ਸਰਪੰਚ ਦੇ ਕੀ ਬਸ ਦਾ ਰੋਗ ਹੈ? ਗਰਮੀ 'ਚ ਦੇਖ ਲੈ ਕਿਵੇਂ ਬਿਜਲੀ ਵਾਲਿਆਂ ਤੋਂ ਕੱਲ ਕੰਮ ਕਰਾਇਆ ਤੇਰੇ ਸਾਹਮਣੇ।
ਸਤਿ ਸ੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ੍ਰੀ ਅਕਾਲ ਬੇਟੀ, ਸਤਿ ਸ੍ਰੀ ਅਕਾਲ। ਜਾ ਬੁੱਢਿਆ, ਕੁਰਸੀਆਂ ਚੱਕ ਕੇ ਲੈ ਕੇ ਆ।
ਲਿਆਉਣਾ ਸਰਪੰਚ ਸਾਹਿਬ। ਆ ਜਾਓ ਜੀ ਮੈਂਬਰ ਸਾਹਿਬ, ਆ ਬੈਠੋ ਜੀ ਕੋਲ।
ਸਰਪੰਚ ਸਾਹਿਬ, ਤੁਸੀਂ ਬੇਝਿਜਕ ਹੋ ਕੇ ਦੱਸੋ, ਅਸੀਂ ਖਿੜੇ ਮੱਥੇ ਮਨਜ਼ੂਰ ਕਰਾਂਗੇ ਤੁਹਾਡਾ ਜੋ ਵੀ ਫੈਸਲਾ ਹੋਏ।
ਵੈਸੇ ਤਾਂ ਬਈ ਪੰਚਾਇਤ ਦਾ ਫੈਸਲਾ ਜਿਹੜਾ ਹੋਇਆ ਹੈ, ਅਸਲ ਦੇ ਵਿੱਚ ਤਾਂ ਤੁਹਾਡੇ ਹਿੱਸੇ ਦੇ ਵਿੱਚ ਸਾਢੇ ਤਿੰਨ ਕਿੱਲੇ ਆਉਂਦੀ ਸੀ, ਪਰ ਵੀਰੇ ਦੀ ਕਬੀਲਦਾਰੀ ਵੱਡੀ ਹੈ, ਜਵਾਕ ਚੱਲਿਆਂ ਵਾਲਾ। ਪੰਚਾਇਤ ਨੇ ਇਹ ਫੈਸਲਾ ਕੀਤਾ ਹੈ ਵੀ ਵੀਰੇ ਨੂੰ ਚਾਰ ਕਿੱਲੇ ਤੇ ਬੂਟੇ ਨੂੰ ਤਿੰਨ ਕਿੱਲੇ ਦਿੱਤੇ ਜਾਣਗੇ, ਪਰ ਬੂਟੇ ਨੇ ਅੱਧਾ ਕਿੱਲਾ ਜਿਹੜਾ ਤੁਹਾਨੂੰ ਦਿੱਤਾ ਹੈ, ਉਹਦੇ ਬਦਲੇ ਇੱਕ ਸ਼ਰਤ ਰੱਖੀ ਹੈ।
ਸਰਪੰਚ ਸਾਹਿਬ, ਇਹਨੇ ਸ਼ਰਤ ਕੀ ਰੱਖੀ ਆ? ਬਸ ਮੈਨੂੰ ਮਾੜਾ ਜਿਹਾ ਖੁੱਲ ਕੇ ਦੱਸੋ।
ਸ਼ਰਤ ਭਾਈ ਕੋਈ ਖਾਸ ਨਹੀਂ, ਘਰੇਲੂ ਸ਼ਰਤ ਹੈ। ਅੱਧੇ ਕਿੱਲੇ ਦੇ ਬਦਲੇ ਬੂਟੇ ਵੀਰ ਨੂੰ ਤੁਸੀਂ ਰੋਟੀ ਚਾਹ ਪਾਣੀ ਦੇਣੀ ਹੈ, ਉਹਦੇ ਬਦਲੇ ਕੋਈ ਮੱਥੇ ਤੇ ਔੜੀ ਨਹੀਂ ਪਾਉਣੀ।
ਦੇਖੋ ਜੀ ਸਰਪੰਚ ਸਾਹਿਬ, ਰੋਟੀ ਤਾਂ ਮੈਂ ਇਹਨੂੰ ਦੇ ਦੂੰ, ਪਰ ਇਹ ਰੋਟੀ ਖਾਣ ਵੇਲੇ ਨਖਰੇ ਜੇ ਨਾ ਕਰੇ। ਜਿਹੇ ਜੀ ਪੱਕੂ ਉਹੇ ਜੀ ਚੁੱਪ ਕਰਕੇ ਖਾ ਲਵੇ।
ਇਹ ਤਾਂ ਮਾੜੀ ਗੱਲ ਆ ਭਾਈ, ਨਾਲੇ ਤੁਸੀਂ ਰੋਟੀ ਦੇਵੋ, ਨਾਲੇ ਇਹ ਨਖਰੇ ਕਰੇ। ਤੂੰ ਮੈਨੂੰ ਖੁੱਲ ਕੇ ਦੱਸ ਵੀ ਵਿੱਚੋਂ ਅਸਲ ਗੱਲ ਕੀ ਹੈ।
ਸਰਪੰਚ ਸਾਹਿਬ, ਕਿਉਂ ਮੇਰਾ ਭਰੀ ਪੰਚਾਇਤ 'ਚ ਮੂੰਹ ਖਲਾਉਨੇ ਹੋ? ਮੈਂ ਬਸ ਤੁਹਾਨੂੰ ਦੱਸ ਨਹੀਂ ਸਕਦੀ, ਤੁਸੀਂ ਆਪ ਹੀ ਸਿਆਣੇ ਹੋ।
ਨਾ ਜਦੋਂ ਤਾਂ ਮੇਰੀ ਬੇਇੱਜ਼ਤੀ ਕਰਨੀ ਹੁੰਦੀ ਆ, ਉਹ ਤਾਂ ਤੂੰ ਅੱਗਾ ਪਿੱਛਾ ਨਹੀਂ ਦੇਖਦੀ ਆ, ਹੁਣ ਪੰਚਾਇਤ ਸਾਹਮਣੇ ਤੂੰ ਬੋਲਦੀ ਨਹੀਂ।
ਨਾ ਤੇਰਾ ਕੁਛ ਲੱਗਦਾ, ਦੋਨੇ ਪਾਸੇ ਰੋਟੀ ਚੋਪੜੀ ਭਾਲਦਾ।
ਨਾ ਇਹ ਕੋਈ ਵੱਡੀ ਗੱਲ ਆ, ਆਪਣੇ ਘਰੇ ਘਿਓ ਬਥੇਰਾ ਪਿਆ, ਤੂੰ ਦੋਨੇ ਪਾਸੇ ਰੋਟੀ ਚੁੱਪੜ ਕੇ ਦੇ ਦਿਆ ਕਰ, ਉਹ ਘਰ ਦੇ ਵਿੱਚੋਂ ਲੜਾਈ ਦਾ ਖਤਮ ਹੋਊ।
ਵੇ ਝੁੱਡੂਆ, ਵੇ ਤੈਨੂੰ ਬੰਦਾ ਕਿਹਨੇ ਬਣਾਇਆ? ਵੇ ਤੇਰੇ ਨੀ ਖਾਨੇ ਪੈਣੀ ਗੱਲ, ਤੇਰਾ ਦਿਮਾਗ ਤਾਂ ਜਮਾਂ ਹੀ ਡੰਗਰਾਂ ਵਾਲਾ ਹੈ।
ਆਹੋ, ਮੇਰਾ ਦਿਮਾਗ ਤਾਂ ਆਪੇ ਡੰਗਰ ਵਾਲਾ ਜੋ ਤੇਰੇ ਛੱਤਰ ਚਰਦਾ। ਆਹ ਦੇਖ ਲਓ ਸਰਪੰਚ ਸਾਹਿਬ, ਤੁਹਾਡੇ ਸਾਹਮਣੇ ਕਿਵੇਂ ਬੋਲਦੀ ਆ ਮੈਨੂੰ।
ਉਹ ਵੀਰਿਆ, ਤੇਰੇ ਗੱਲਾਂ ਸਮਝ ਨਹੀਂ ਆਉਂਦੀਆਂ, ਸਾਡੇ ਨਾਲ ਰੋਜ਼ ਪੰਚਾਇਤ ਚ ਕੁੱਤਖਾਨਾ ਇਹੀ ਹੁੰਦਾ। ਉਹ ਬੂਟਿਆ,
ਹਾਂਜੀ ਸਰਪੰਚ ਸਾਹਿਬ।
ਗੱਲ ਸੁਣ, ਪੰਚਾਇਤ ਨੇ ਫੈਸਲਾ ਤੈਨੂੰ ਰੋਟੀ ਦੇਣ ਦਾ ਕਰਿਆ ਆ, ਲੁੱਚ ਪੋ ਬੰਦ ਕਰ ਦੇ।
ਠੀਕ ਆ ਸਰਪੰਚ ਸਾਹਿਬ, ਮੈਨੂੰ ਤਾਂ ਰੋਟੀ ਮਿਲਣੀ ਚਾਹੀਦੀ ਆ, ਹੋਰ ਕੀ ਮੈਂ ਇਹਨਾਂ ਤੋਂ ਟੰਡੀਆਂ ਲੈਣੀਆਂ ਨੇ।
ਠੀਕ ਹੈ ਸਰਪੰਚ ਸਾਹਿਬ, ਮੈਂ ਇਹਨੂੰ ਸਾਰੀ ਉਮਰ ਰੋਟੀ ਦੇਣ ਨੂੰ ਤਿਆਰ ਹਾਂ। ਹੁਣ ਮੈਂ ਤੁਹਾਡੀ ਸਾਰਿਆਂ ਲਈ ਚਾਹ ਲੈ ਕੇ ਆਉਣੀ।
ਚਾਹ ਨੂੰ ਰਹਿਣ ਦਿਓ ਭਾਈ, ਅਸੀਂ ਪੰਚਾਇਤ ਨੇ ਫੈਸਲਾ ਤੁਹਾਨੂੰ ਸੁਣਾਤਾ। ਦੇਖੋ ਸਾਡੀ ਹੁਣ ਬਦਨਾਮੀ ਨਾ ਕਰਾ ਦਿਓ, ਕਦੇ ਸਾਡੀ ਨੱਕ ਵੱਢੀ ਜਾਵੇ। ਅਸੀਂ ਗਾਹਾਂ ਵਾਲੇ ਘਰੇ ਵੀ ਜਾਣਾ, ਚਲੋ ਵੀ ਚੱਲੀਏ।
ਆ ਭਰਜਾਈਏ, ਉਹ ਲਿਆ ਰੋਟੀ, ਉਹ ਮੈਂ ਖੇਤ ਵੀ ਆਣਾ। ਉਹ ਤੈਨੂੰ ਪਤਾ ਹੀ ਆ, ਆ ਖੇਤੀ ਵਾਲਾ ਸਿਆਪਾ ਮੈਨੂੰ ਦੇਖਣਾ ਪੈਂਦਾ। ਆ ਛੇਤੀ ਲੈ ਰੋਟੀ।
ਆ ਲਓ ਭਾਜੀ ਰੋਟੀ। ਇਹ ਖੇਤੀ ਦਾ ਕੰਮ ਤਾਂ ਤੁਹਾਨੂੰ ਹੀ ਦੇਖਣਾ ਪਊ। ਇਹਨੂੰ ਮੈਂ ਪੰਜਾਹ ਵਾਰੀ ਆਖਿਆ ਵੀ ਖੇਤੀ ਦਾ ਕੰਮ ਸਿੱਖ ਲਾ, ਸਿੱਖ ਲਾ, ਸਿੱਖ ਲਾ, ਪਰ ਇਹਦੇ ਕੰਨ ਤੋਂ ਜੂੰ ਨਹੀਂ ਸਰਕਦੀ। ਇਹ ਸਾਰੇ ਤੁਹਾਡੇ ਲਾਡ ਪਿਆਰ ਦੇ ਨਤੀਜੇ ਨੇ, ਇਹ ਮੇਰੀ ਨਹੀਂ ਕੋਈ ਗੱਲ ਸੁਣਦਾ।
ਉਹ ਭਾਬੀ, ਉਹ ਇਹਦੇ 'ਚ ਪੂਰਾ ਘਿਓ ਤਾਂ ਫੂਕ ਦਿਆ ਕਰ, ਤੈਨੂੰ ਪਤਾ ਉਹ ਖੇਤ ਸਾਰੀ ਦਿਹਾੜੀ ਮਿੱਟੀ ਨਾਲ ਮਿੱਟੀ ਹੋਣਾ ਮੈਂ।
ਵੇ ਚੱਲ ਕੋਈ ਨਾ, ਖਾ ਲਾ ਹੁਣ, ਘਿਓ ਨੂੰ ਦੱਸ ਕੀ ਹੁੰਦਾ, ਖੇਤ ਤੂੰ ਪਾਣੀ ਲਾਉਣਾ, ਹੋਰ ਕਿਹੜਾ ਉੱਥੇ ਮੱਲ ਢਾਉਣੇ ਨੇ।
ਆਹੋ ਭਰਜਾਈ, ਉਹ ਗਲਤੀਆਂ ਤਾਂ ਮੇਰੀਆਂ ਹੀ ਨੇ ਜਿਹੜਾ ਮੈਂ ਇਕੱਲੇ ਹੀ ਘਰ ਦਾ ਸਿਆਪਾ ਕਰਦਾ। ਹੂੰ, ਤੁਸੀਂ ਨਾ ਪਾਇਓ ਘਿਓ।
ਬਿਨਾਂ ਮੈਂ ਕਿਹੜਾ ਬੇਲੀ ਆ, ਮੈਂ ਵੀ ਤੁਹਾਡਾ ਤਿੰਨ ਟਾਈਮ ਲੰਗਰ ਪਕਾਉਣੀ ਆ, ਨਾਲੇ ਡੰਗਰ ਪਸ਼ੂ ਸਾਂਭਦੀ ਆ। ਲੈ ਫੜਾ ਰੋਟੀ, ਉਹ ਮਲਾਈ ਪਾ ਕੇ ਦੇ ਦਿੰਨੀ ਆ।
ਉਹ ਤੁਸੀਂ ਨਾ ਮੰਗਵਾਇਓ ਘਿਓ, ਤੁਹਾਡਾ ਖਜ਼ਾਨਾ ਖਾਲੀ ਹੋ ਜੂ। ਆਹ ਲੱਗਦਾ ਪੰਦਰਾਂ ਕਿਲੋ ਵਾਲਾ ਟੀਨ ਮੈਨੂੰ ਲਿਆਉਣਾ ਪਊ। ਹੂੰ।
ਵੇ ਸੁਣਾਉਣਾ ਕਿਹਨੂੰ ਆ, ਮੰਗਾ ਲਾ, ਤੇਰਾ ਲਿਆਂਦਾ ਘਿਓ ਸਾਡੇ ਹਜਮ ਨਹੀਂ ਹੋਣਾ। ਆ ਫੜ ਰੋਟੀ। ਚੌਰਿਆ ਹਟਦਾ ਨਹੀਂ, ਆਪਦੀਆਂ ਹਰਕਤਾਂ ਤੋਂ ਬਾਜ ਨਹੀਂ ਆਉਂਦਾ। ਮੈਨੂੰ ਲੱਗਦਾ ਪੰਚਾਇਤ ਦੁਬਾਰਾ ਸੱਦਣੀ ਪਊ। ਆ ਜੇ ਤੇਰੇ ਪਤੰਦਰ ਨੂੰ ਪਤਾ ਲੱਗ ਗਿਆ, ਜੇ ਤੇਰੇ ਉੱਤੇ ਬਹਿ ਗਿਆ ਨਾ, ਵੇ ਤੇਰਾ ਕਚੁੰਬਰ ਕੱਢ ਦੂੰ ਕਚੁੰਬਰ।
ਹੋ ਭਰਜਾਈਏ, ਉਹ ਕਿਉਂ ਗੁੱਸਾ ਕਰਦੀ ਆ? ਉਹ ਇੰਨਾ ਕੁ ਤਾਂ ਮਜ਼ਾਕ ਭਰਜਾਈਆਂ ਨਾਲ ਚੱਲਦੀ ਹੁੰਦਾ।
ਉਹ ਭਰਜਾਈਏ, ਉਹ ਲਿਆ ਫੜਾ ਰੋਟੀ। ਉਹ ਨਾਲੇ ਮੈਂ ਕਿਹਾ ਉਹਦਾ ਟੀਮ ਤਾਂ ਲੈ ਆਉਂਗਾ। ਉਹ ਮੈਂ ਕਿਹੜਾ ਕਿ ਉਹਦੀ ਰਾਖੀ ਬਹਿਣਾ? ਉਹ ਤੁਸੀਂ ਕੜਛੀਆਂ ਪਾ ਪਾ ਕੇ ਖਾਣਾ, ਤੁਸੀਂ ਤਾਂ ਬੇਸਬਰਿਆਂ ਵਾਂਗੂ ਪਾਉਣੇ ਹੋ ਘਿਓ, ਆਏ ਸਾਰੇ ਟੱਬਰ ਨੂੰ ਟੱਟੀਆਂ ਲੱਗ ਜਾਣ। ਉਹ ਚੱਲ ਠੀਕ ਆ, ਮੈਂ ਰੋਟੀ ਖਾ ਕੇ ਜਾਣਾ ਖੇਤ, ਨਾਲੇ ਮੇਰੀ ਦੁਪਹਿਰ ਦੀ ਰੋਟੀ ਭੇਜ ਦਿਓ, ਕਿਤੇ ਹੋਰ ਨਾ ਮੈਨੂੰ ਭੁੱਖਾ ਮਾਰ ਦਿਓ।
ਬੇ ਕੋਈ ਨਾ, ਭੇਜ ਦੂੰ ਟਾਈਮ ਨਾਲ ਰੋਟੀ। ਉਦਣੇ ਤਾਂ ਕੋਈ ਹੈ ਨਹੀਂ ਸੀ, ਤਾਂ ਲੇਟ ਹੋ ਗਈ ਸੀ। ਅੱਜ ਤਾਂ ਜਵਾਕਾਂ ਨੂੰ ਛੁੱਟੀ ਆ, ਟਾਈਮ ਨਾਲ ਭੇਜ ਦੂੰ। ਨਾਲੇ ਇਹ ਪਤਾ ਨਹੀਂ ਤੜਕੇ ਦਾ ਕੰਜਰ ਕਿੱਧਰ ਉੱਜੜਿਆ, ਲੈ ਹੁਣ ਤਾਂ ਹੀ ਘਰੇ ਨਹੀਂ ਵੜਿਆ।
ਲਿਆ ਭਗਵਾਨ ਨੇ ਰੋਟੀ, ਮੈਨੂੰ ਵੀ ਬਹੁਤ ਜ਼ੋਰ ਦੀ ਭੁੱਖ ਲੱਗੀ ਵੀ ਆ।
ਨਾ ਕਮਾਈ ਕਰਕੇ ਆਇਆ, ਸਾਰਾ ਦਿਨ ਗਲੀਆਂ 'ਚ ਕੁੱਤਿਆਂ ਵਾਂਗੂ ਗੇੜੇ ਕੱਢਦਾ ਰਹੂ ਜਾਂ ਫਿਰ ਸੱਥ 'ਚ ਬਹਿ ਕੇ ਤਾਸ਼ ਕੁੱਟਣ ਲੱਗ ਜੂ। ਰੋਟੀ ਦੇ ਦੇ ਇਹਨੂੰ ਵੱਡੇ ਆੜਤੀਏ ਨੂੰ।
ਉਹ ਗੱਲ ਸੁਣ ਲਾ ਮੇਰੀ, ਉਹ ਤੜਕੇ ਤਾਂ ਤੂੰ ਪੰਦਰਾਂ ਰੋਟੀਆਂ ਖਾ ਕੇ ਗਿਆ, ਐਡੀ ਛੇਤੀ ਤੈਨੂੰ ਭੁੱਖ ਲੱਗੀ। ਤੂੰ ਐਂ ਕਰ, ਮੇਰਾ ਖੇਤ ਚੱਲ, ਫਿਰ ਆ ਕੇ ਖਾ ਲਈ ਰੋਟੀ। ਉਹ ਖੇਤ ਕੰਮ ਬਹੁਤ ਆ, ਹੁਣ ਕੱਲਾ ਮੈਂ ਹੀ ਮਰੀ ਜਾਵਾਂ ਖੇਤ?
ਨਾ ਤੈਨੂੰ ਮੇਰੀ ਰੋਟੀ ਦਾ ਬਿੱਲ ਆਉਂਦਾ? ਨਾਲੇ ਮੇਰੇ ਤੋਂ ਨਹੀਂ ਤੇਰੇ ਖੇਤ 'ਚ ਕੰਮ ਹੁੰਦਾ, ਮੈਂ ਕੋਈ ਵਿਹਲਾ? ਸਮਝ ਗਿਆ ਗੱਲ? ਆਪਦਾ ਖੇਤੀ ਵਾਲਾ ਕੰਮ ਆਪੇ ਕਰ, ਅੱਜ ਤੋਂ ਬਾਅਦ ਮੈਨੂੰ ਨਾ ਕਹਿ ਦੀ ਕਰਾ ਦੋ ਖੇਤੀ ਦਾ ਕੰਮ ਇਹਦੇ ਨਾਲ।
ਨਾ ਮੈਂ ਤੁਹਾਡਾ ਗੋਲਾ ਰੱਖਿਆ ਹੋਇਆ, ਸਾਰੀ ਦਿਹਾੜੀ ਮੈਂ ਕੰਮ ਕਰਾਂ? ਤੈਨੂੰ ਨਾਲ ਚੱਲਣਾ ਪਊਗਾ। ਚੱਲ ਬੰਦਿਆਂ ਵਾਂਗੂ ਚੱਲ, ਖੇਤ ਚੱਲ।
ਨਾ ਤੈਨੂੰ ਸੌ ਦੀ ਇੱਕ ਗੱਲ ਸੁਣਾਤੀ ਮੈਂ, ਮੇਰੇ ਤੋਂ ਨਹੀਂ ਤੇਰਾ ਖੇਤੀ ਵਾਲਾ ਸਿਆਪਾ ਹੁੰਦਾ। ਜਦ ਮੈਂ ਤੈਨੂੰ ਕਿਹਾ ਸੀ ਕਿ ਜ਼ਮੀਨ ਠੇਕੇ ਤੇ ਦੇ ਦੇ, ਜਦ ਮੰਨਿਆ ਨਾ, ਮੈਂ ਤਾਂ ਆਪ ਕਰੂੰ ਖੇਤੀ। ਕਰੀ ਚੱਲ ਹੁਣ, ਅੱਜ ਤੋਂ ਬਾਅਦ ਮੈਨੂੰ ਨਾ ਖੇਤੀ ਖੂਤੀ ਬਾਹਰ ਜਾਣ ਵਾਸਤੇ ਕਹਿਦੀ।
ਉਹ ਐ ਤਾਂ ਕਿਵੇਂ ਨਹੀਂ ਜਾਂਦਾ ਖੇਤ? ਖੇਤ ਤਾਂ ਤੈਨੂੰ ਜਾਣਾ ਪਊ, ਪਿਆਰ ਨਾਲ ਤਾਂ ਧੱਕੇ ਨਾ ਸਹੀ, ਤੈਨੂੰ ਜਾਣਾ ਪਊ ਖੇਤ। ਜਾਣਾ ਪਊ ਯਾਰ, ਤੂੰ ਬੰਦਾ ਉਹ ਚੱਲ।
ਮੇਰਾ ਮੇਰੇ ਤੋਂ ਸੇ ਖੇਤੀ ਵਾਲਾ ਸਿਆਪਾ ਨਹੀਂ ਹੁੰਦਾ।
ਨਾ ਸਾਲਾ ਮੈਂ ਨੌਕਰ ਲੱਗਿਆ ਤੁਹਾਡਾ? ਜਾਣਾ ਪਊ ਤੈਨੂੰ ਹੈ।
ਵੇ ਕਿਉਂ ਲੜੀ ਜਾਂਦੇ ਹੋ ਤੁਸੀਂ ਦੋਨੇ ਹੀ? ਪੈ ਜਾ ਲੰਬੀਆਂ ਤਾਣ ਕੇ। ਵੇ ਮੈਂ ਵਗ ਜਾਂਦੀ ਆ ਖੇਤ ਨੂੰ, ਮੈਂ ਲਾ ਲੈਨੀ ਆ ਪਾਣੀ, ਤੁਹਾਡੇ ਤੋਂ ਨਹੀਂ ਦੋਹਾਂ ਤੋਂ ਕੁਛ ਹੋਣਾ।
ਉਹ ਮੈਂ ਜਾਣਦਾ ਪਾਣੀ ਲਾਉਣ ਵਾਲੇ ਨੂੰ, ਸੋਤੋਂ ਨਹੀਂ ਕੁਛ ਹੋਣਾ। ਮੈਂ ਜਾਣਦਾ, ਬਥੇਰੇ ਲੱਲਰ ਲਾਏ ਨੇ ਤੁਸੀਂ ਖੇਤੀਬਾੜੀ 'ਚ। ਮੈਨੂੰ ਵੀ ਜਾਣਾ ਪਊ ਖੇਤ। ਉਹ ਮੇਰੀ ਗੱਲ ਸੁਣ ਲੈ ਭਰਜਾਈਏ, ਖੇਤੀਬਾੜੀ ਮੈਨੂੰ ਪਤਾ ਹੀ ਹੈ ਕਹਿ ਲੱਲਰ ਲਾਓਗੇ ਤੁਸੀਂ, ਮੈਂ ਆਪੇ ਲਾ ਲੂੰ ਪਾਣੀ। ਤੇ ਐਂ ਕਰੀ, ਮੇਰੀ ਟਾਈਮ ਨਾਲ ਰੋਟੀ ਭੇਜ ਦੀ, ਮੈਂ ਜਾਣਾ ਖੇਤ।
ਵੇ ਹੁਣ ਚੰਗਾ ਰਹਿ ਗਿਆ ਵੱਡੇ ਤੋਂ ਛਿੱਤਰ ਖਾ ਕੇ, ਹੁਣ ਕਿਵੇਂ ਹੌਂਕਦਾ ਫਿਰਦਾ ਕੁੱਤੇ ਵਾਂਗੂ। ਕੰਮ ਦਾ ਨਾ ਕਾਜ ਦਾ, ਦੁਸ਼ਮਣ ਅਨਾਜ ਦਾ, ਭੁੰਨਣਾ ਵਿਹਲੇ ਦਾ ਵਿਹਲਾ।
ਨਾ ਤੂੰ ਮੈਨੂੰ ਵਿਹਲਾ ਸਮਝਦੀ ਆ? ਆਹ ਦੇਖ, ਪੂਰਾ ਸੌ ਰੁਪਇਆ ਜਿੱਤ ਕੇ ਆਇਆ ਤਾਂ ਚ, ਮੌਜਾਂ ਕਰ ਮੇਰੇ ਸਿਰ ਤੇ।
ਨੀ ਮੈਂ ਮਰ ਜਾ, ਸੌ ਰੁਪਿਆ, ਸ਼ਰਮ ਤਾਂ ਨਹੀਂ ਆਉਂਦੀ? ਆ ਫੜ, ਇਹਨੂੰ ਜਮਾ ਕਰਾ ਦੇ। ਵਿਆਹ ਜਿਹੜੀ ਪੰਜ ਸੌ ਦੀ ਮੂਤ ਦੀ ਬੋਤਲ ਪੀ ਫਿਰਦਾ, ਇਹਨੂੰ ਕਿਹੜੇ ਖਾਤੇ 'ਚ ਪਾਵੇਂਗਾ?
ਉਹ ਯਾਰ, ਮੈਂ ਤਾਂ ਪਹਿਲੀ ਵਾਰੀ ਜਿੱਤਿਆ ਸੀ, ਮੈਨੂੰ ਖੁਸ਼ੀ ਇੰਨੀ ਹੋਈ ਕੰਟਰੋਲ ਨਹੀਂ ਹੋਇਆ। ਉਹ ਨਾਲੇ ਪਹਿਲਾਂ ਮੈਂ ਸਵੇਰੇ ਤਿੰਨ ਸੌ ਰੁਪਇਆ ਹਾਰਿਆ ਵੀ ਸੀ।
ਵੇ ਮੈਂ ਸਦਕੇ ਜਾਵਾਂ ਤੇਰੇ ਦਿਮਾਗ ਦੇ, ਵੇ ਤੈਨੂੰ ਸੁਰਤ ਹੈਗੀ ਆ? ਤੂੰ ਕਿੰਨਾ ਘਾਟਾ ਝੱਲਿਆ। ਆ ਫੜ, ਰੋਟੀ ਖਾ ਲੈ ਤੇ ਵੱਡੇ ਕੋਲੇ ਵਗ ਜਾ, ਨਹੀਂ ਤਾਂ ਫੇਰ ਉਹ ਤੋਂ ਛਿੱਤਰ ਖਾਏਗਾ ਆਥਣ ਨੂੰ।
ਉਹ ਰੋਟੀ ਨਹੀਂ ਮੈਂ ਖਾਣੀ, ਨਾਲੇ ਮੈਂ ਉਹਦੇ ਕੋਲੇ ਕੀ ਕਰਨਾ, ਮੈਂ ਤਾਂ ਬੰਤੇ ਲਵੇ ਜਾ ਕੇ ਆਉਣਾ।
ਵੇ ਤੂੰ ਕੀ ਬੰਤੇ ਤੋਂ ਟਿੰਡੀਆਂ ਲੈਣੀਆਂ ਨੇ? ਵੀ ਉਹ ਤਾਂ ਵਿਹਲਾ, ਅਗਲਾ ਇੱਕ ਰਿਸ਼ਤਾ ਕਰਾਉਂਦਾ ਤੇ ਪੰਜਾਹ ਹਜ਼ਾਰ ਰੁਪਈਆ ਵੱਟ ਲੈਂਦਾ। ਨਾ ਤੈਨੂੰ ਬੰਤੇ ਤੱਕ ਕੀ ਕੰਮ ਆ?
ਮੈਨੂੰ ਲੱਗਦਾ ਦਿਮਾਗ ਤੇਰਾ ਵੀ ਨਹੀਂ ਕੰਮ ਕਰਦਾ। ਉਹ ਬੰਤਾ ਆਪਣੇ ਵਾਲੇ ਵੱਡੇ ਨੂੰ ਉਂਗਲੀ ਤੇ ਚਾੜੀ ਫਿਰਦਾ ਰਿਸ਼ਤਾ ਕਰਾਉਣ ਦੇ ਮਾਰੇ ਨੂੰ। ਮੈਨੂੰ ਜੈਲਾ ਅਮਲੀ ਦੱਸ ਕੇ ਗਿਆ, ਜੇ ਕਿਤੇ ਬੰਤੇ ਨੇ ਆਪਣੇ ਵਾਲੇ ਦਾ ਰਿਸ਼ਤਾ ਕਰਾਤਾ ਨਾ, ਆਹ ਤਿੰਨ ਕਿੱਲੇ ਜਿਹੜੀ ਜ਼ਮੀਨ ਆ ਉਹ ਵੀ ਆਪਣੇ ਹੱਥੋਂ ਜਾਊ।
ਵੇ ਤੂੰ ਤੂੰ ਹੀ ਟੈਨਸ਼ਨ ਲਈ ਫਿਰਦਾ। ਵੇ ਸਿਰ ਉਹਦਾ ਚਿੱਟਾ ਹੋਇਆ ਪਿਆ, ਲੱਤਾਂ ਉਹਦੀਆਂ ਸਿਵਿਆਂ 'ਚ ਨੇ, ਵੇ ਉਹਨੂੰ ਕਿਹਨੇ ਕੁੜੀ ਦੇਣੀ ਆ?
ਉਹ ਤੂੰ ਤਾਂ ਉਹੀ ਜਬਲੀਆਂ ਮਾਰੀ ਜਾਂਦੀ ਆ। ਇੱਥੇ ਰਿਸ਼ਤੇ ਬੰਦਿਆਂ ਨੂੰ ਨਹੀਂ, ਜ਼ਮੀਨਾਂ ਨੂੰ ਹੁੰਦੇ ਨੇ। ਜੇ ਆਪਣੇ ਵਾਲਾ ਵੱਡਾ ਕਿਸੇ ਦੀ ਉਂਗਲ ਤੇ ਚੜ ਗਿਆ ਨਾ, ਤਿੰਨ ਕਿੱਲੇ ਜ਼ਮੀਨ ਚੱਕ ਦੇਣੀ ਆ, ਇੱਥੇ ਪਿੱਛੋਂ ਪਛਤਾਉਣਾ ਪੈ ਜਾਊਗਾ ਆਪਾਂ ਨੂੰ।
ਵੇ ਹੁਣ ਤੂੰ ਹੀ ਦੱਸ ਫਿਰ ਹੁਣ ਆਪਾਂ ਕੀ ਕਰੀਏ? ਉਹਨੂੰ ਤਾਂ ਜਿੰਨਾ ਮਰਜ਼ੀ ਸਮਝਾ ਲਓ, ਕਰਨੀ ਤਾਂ ਉਹਨੇ ਆਪਣੀ ਮਰਜ਼ੀ ਹੋਈ ਆ।
ਉਹ ਹੁਣ ਤਾਂ ਮਾਮਲਾ ਤੇਰੇ ਹੱਥ 'ਚ ਆ। ਪਿਛਲੇ ਸਮੇਂ 'ਚ ਕਹਿੰਦੇ ਨਹੀਂ ਹੁੰਦੇ ਕਿ ਜੱਟਾਂ ਦਾ ਇੱਕ ਵਿਆਹਿਆ ਗਿਆ ਤਾਂ ਸਾਰੇ ਵਿਆਹੇ ਗਏ। ਉਹ ਇੱਕ ਤੀਵੀਂ ਚਾਰ ਚਾਰ ਸੇ ਜੋੜ ਕੇ ਰੱਖਦੀ ਸੀ, ਹੁਣ ਤੂੰ ਹੀ ਲਾ ਉਹਨੂੰ ਕੋਈ ਪਿਆਰ ਵਾਲੀ ਚਾਟ ਤੇ।
ਵੇ ਤੇਰੇ ਦਿਮਾਗ 'ਚ ਫਰਕ ਆ, ਆ ਕੀ ਕਹੀ ਜਾਨਾ? ਨਾਲੇ ਜਿੱਥੇ ਤੱਕ ਮੈਨੂੰ ਪਤਾ ਤੇਰਾ ਇੰਨਾ ਦਿਮਾਗ ਹੈ ਨਹੀਂ ਆ, ਤੈਨੂੰ ਇਹੋ ਜਿਹੀਆਂ ਗੱਲਾਂ ਕੌਣ ਸਿਖਾਉਂਦਾ?
ਉਹ ਮੈਂ ਤਾਏ ਜੁਗਤੀ ਕੋਲ ਜਾਣਾ ਹੁੰਨਾ, ਜੇ ਆਪਣੇ ਹੱਥੋਂ ਤਿੰਨ ਕਿੱਲੇ ਜ਼ਮੀਨ ਚਲੀ ਗਈ ਨਾ ਤਾਂ ਆਪਣੇ ਤਿੰਨੇ ਜਵਾਕਾਂ ਦੇ ਰਿਸ਼ਤੇ ਭੁੱਲ ਜੀ। ਜੇ ਜ਼ਮੀਨ ਨਹੀਂ ਤਾਂ ਰਿਸ਼ਤੇ ਨਹੀਂ।
ਵੇ ਚੱਲ ਠੀਕ ਆ, ਮੈਂ ਲਾਉਣੀ ਉਹਨੂੰ ਪਿਆਰ ਵਾਲੀ ਜੜ ਤੇ। ਮੇਰਾ ਜ਼ਮੀਰ ਤਾਂ ਨਹੀਂ ਮੰਨਦਾ, ਪਰ ਮੈਨੂੰ ਲੱਗਦਾ ਬੱਚਿਆਂ ਵਾਸਤੇ ਮੈਨੂੰ ਅੱਕ ਚੱਬਣਾ ਹੀ ਪਊ।
ਉਹ ਤੀਵੀਂ 'ਚ ਤਿੰਨ ਸੌ ਪੈਂਹਠ ਚਲਿੱਤਰ ਹੁੰਦੇ ਨੇ, ਤੂੰ ਬਸ ਇਕੱਲੇ ਚਲਿੱਤਰੇ ਖੇਡਣੇ ਨੇ, ਆਹ ਕੌੜਾ ਅੱਕ ਨਹੀਂ ਚੱਬਣਾ।
ਵੇ ਮੈਂ ਐਡੀ ਸਿੱਧਰੀ ਨਹੀਂ ਹੈਗੀ, ਮੈਂ ਤਾਂ ਪਿਆਰ ਦਾ ਸਿਰਫ ਡਰਾਮਾ ਹੀ ਕਰਨਾ। ਤੂੰ ਛੇਤੀ ਛੇਤੀ ਜਾ ਬੰਤੇ ਕੋਲੇ, ਉਹ ਨਾ ਕਿਤੇ ਆਪਣੇ ਵੱਡੇ ਨੂੰ ਪੁੱਠੀ ਪੱਟੀ ਪੜਾ ਦੇਵੇ।
ਮੈਨੂੰ ਲੱਗਦਾ ਦੀ ਬੰਦੇ ਦੀ ਸਾਲੇ ਦੀ ਦੂਜੀ ਟੰਗ ਵੀ ਤੋੜਨੀ ਪਊ। ਓਏ ਉਹਦੇ ਚੱਟੇ ਦਾ ਦਰਖਤ ਹਰੇ ਨਹੀਂ ਹੋਏ, ਆਲੇ ਦਾਲੇ ਪਿੰਡਾਂ ਦੇ ਵਿੱਚ ਉਹਨੇ ਕੋਈ ਪੰਦਰਾਂ ਤੇ ਵੀ ਮੁੱਲ ਦੀਆਂ ਲਿਆ ਦੀਆਂ। ਚੱਲ ਠੀਕ ਆ, ਮੈਂ ਦੇਖਦਾ ਜਾ ਕੇ।
ਉਹ ਮੁੰਡਿਓ, ਉਹ ਬੂਟਾ ਸੜਾਈ ਦੇਖਿਆ ਉਰੇ?
ਬੂਟਾ ਬਈ ਯਾਰ ਇੱਧਰ ਨੂੰ ਗਿਆ ਕਹੀ ਲੈ ਕੇ।
ਆ ਮੈਂ ਦੇਖਦਾ ਉਹ ਮੋਟਰ ਤੇ।
ਹਾਏ ਓਏ, ਮੇਰਾ ਸਾਲਾ ਸਾਰਾ ਦੁਪਹਿਰਾ ਉੱਤੋਂ ਦੀ ਲੰਘ ਗਿਆ, ਅਜੇ ਤੱਕ ਰੋਟੀ ਨਹੀਂ ਲੈ ਕੇ ਆਈ। ਮੈਨੂੰ ਲੱਗਦਾ ਭੁੱਖਾ ਹੀ ਮਾਰਨਗੇ ਅੱਜ। ਨਾਲੇ ਆਉਣ ਲੱਗਿਆ ਕਹਿ ਕੇ ਆਏ ਸੀ ਰੋਟੀ ਨੂੰ। ਮੇਰੇ ਸਾਲੇ ਦੇ ਲੰਬੀਆਂ ਤਾਣ ਕੇ ਪਏ ਹੋਣਗੇ, ਖੇਤ ਕੋਈ ਪਿਆ ਭੁੱਖਾ ਮਰੀ ਜਾਵੇ, ਇਹਨਾਂ ਨੂੰ ਕਿਹੜਾ ਫਿਕਰ ਆ ਕੋਈ ਰੋਟੀ ਦਾ। ਹਾਏ ਓਏ।
ਓਏ ਉਹ ਖੜਾ ਬੂਟਾ ਤਾਂ ਐ ਹੁਣ ਫਿਰ। ਉਹ ਬੂਟੇ ਬਾਈ,
ਉਹ ਕਿਵੇਂ ਆ ਬੰਤੇ? ਉਹ ਇੱਧਰ ਦੇਖਣਾ ਪਈ ਬਾਈ, ਇੱਧਰ ਦੀ ਆਇਆ, ਇੱਧਰ ਦੀ। ਉਹ ਲੱਤ ਤੇਰੀ ਪਹਿਲੀ ਡੇਢ ਆ, ਕਦੇ ਹੋਰ ਨਾ ਡੇਪੀ, ਕਦੇ ਦੂਜੀ ਵੀ ਤੜਾ ਲੈ। ਆਇਆ ਆਇਆ, ਇੱਧਰ ਦੀ ਆ ਜਾ। ਉਹ ਹੋਰ ਛੋਟੇ ਭਾਈ, ਉਹ ਕਿਵੇਂ ਗੇੜਾ ਮਾਰਿਆ?
ਉਹ ਮੈਂ ਤਾਂ ਤੇਰੇ ਕੋਲ ਹੀ ਆਇਆ ਸੀ।
ਉਹ ਛੋਟੇ ਭਾਈ, ਆਹ ਦੇਖ ਲਾ, ਤੜਕੇ ਦਾ ਭੁੱਖਾ ਮਰੀ ਜਾਣਾ, ਨਾਲੇ ਕਹਿ ਕੇ ਆਇਆ ਸੀ ਰੋਟੀ ਨੂੰ।
ਉਹ ਤੂੰ ਤਾਂ ਵੱਡੇ ਭਾਈ ਸਭ ਕੁਝ ਹੁੰਦੇ ਹੋਏ ਭੁੱਖਾ ਮਰੀ ਜਾਂਦਾ।
ਉਹ ਛੋਟੇ ਭਾਈ, ਉਹ ਤੂੰ ਤਾਂ ਉਹੀ ਚੇਡਾਂ ਕਰੀ ਜਾਣਾ। ਉਹ ਮੇਰੇ ਕਿਹੜਾ ਚੂੜੇ ਵਾਲੀ ਰੰਨ ਬੈਠੀ ਆ ਵੀ ਜਿਹਨੂੰ ਮੇਰੀ ਰੋਟੀ ਦਾ ਫਿਕਰ ਹੋਊਗਾ? ਤੈਨੂੰ ਪਤਾ ਹੀ ਆ ਬਾਈ, ਮੇਰੇ ਰੰਨ ਨਹੀਂ ਗੰਨ ਨਹੀਂ, ਸੜਾ ਸੜਾ ਗਾ, ਕਿਸੇ ਨੂੰ ਨਹੀਂ ਫਿਕਰ ਹੈਗਾ ਆਪਣੀ ਰੋਟੀ ਦਾ।
ਉਹ ਜੇ ਸ਼ਰੀਕ ਆਪਦੇ ਬਣ ਜਾਣ, ਧਰਤੀ ਸਵਰਗ ਨਾ ਬਣ ਜੇ। ਸ਼ਰੀਕ ਆਪਦੇ ਬਣਨੇ ਨਹੀਂ, ਤੈਨੂੰ ਰੋਟੀ ਸੁਣ ਸੁਣੇ ਤੋਂ ਮਿਲਣੀ ਆ। ਉਹ ਤਿੰਨ ਕਿੱਲੇ ਦਾ ਮਾਲਕਾਂ ਬਾਈ ਤੂੰ, ਹੁਕਮ ਤਾਂ ਕਰ। ਉਹ ਰਿਸ਼ਤਾ ਤਾਂ ਤੇਰਾ ਮੈਂ ਆਥੋਂ ਨੂੰ ਕਰਾ ਦੂੰਗਾ। ਸੱਤੀ ਪਿੰਡਾਂ 'ਚ ਤੂੰ ਦੀ ਬੋਲਦੀ ਆ ਤੇਰੇ ਯਾਰ ਦੀ।
ਉਹ ਬੰਤੇ ਬਾਈ, ਉਹ ਤੂੰ ਤਾਂ ਮੇਰੀਆਂ ਸੁੱਤੀਆਂ ਉਮੀਦਾਂ ਜਗਾਤੀਆਂ। ਸਹੁੰ ਲੱਗੇ ਬਾਈ, ਜੇ ਤੈਂ ਮੇਰਾ ਰਿਸ਼ਤਾ ਕਰਾਤਾ ਨਾ, ਤੈਨੂੰ ਇਨਾਮ ਮੂੰਹੋਂ ਮੰਗਿਆ ਦਊਂ। ਤੂੰ ਤੇਰਾ ਰਿਸ਼ਤਾ ਤਾਂ ਕਰਾ, ਆ ਸਾਲੇ ਸ਼ਰੀਕਾਂ ਦੀ ਹਿੱਕ ਤੇ ਬਰੋਟਾ ਬਲਣਾ ਬਰੋਟਾ। ਮੇਰੇ ਸਾਲੇ ਦੇ ਬਹੁਤ ਤੰਗ ਕਰ ਰੱਖੇ ਨੇ, ਸਾਲਾ ਹਰੇਕ ਸੜਾ ਸੜਾ ਕਹਿ ਕੇ ਲੰਘਦਾ। ਬਾਈ ਬਾਈ ਇੱਕ ਗੱਲ ਮੈਨੂੰ ਦੱਸ ਵੀ ਮੇਰਾ ਰਿਸ਼ਤਾ ਹੋ ਜੂ? ਆ ਮੂੰਹ ਸਿਰ ਤਾਂ ਮੇਰਾ ਚਿੱਟਾ ਹੋਇਆ ਪਿਆ ਬਾਈ।
ਉਹ ਮੂੰਹ ਸਿਰ ਦਾ ਕੀ ਆ ਬਾਈ, ਉਹ ਤਾਂ ਲਾ ਕੇ ਕਰ ਕਾਲੇ ਕਰ ਲਾ। ਉਹ ਮੈਂ ਤਾਂ ਉਹਨਾਂ ਨੂੰ ਰੰਨ ਵਾਲੇ ਕਰਤਾ ਜਿਹੜੇ ਬੁਢਾਪਾ ਪੈਨਸ਼ਨ ਲੈਂਦੇ ਸੀ। ਉਹ ਤੂੰ ਤਾਂ ਫੇਰ ਹਜੇ ਮਸਾਂ ਪੰਜਾਹ ਦੇ ਲਵੇ ਲਾਉਣੇ ਲੱਗਿਆ।
ਉਹ ਬਾਈ, ਉਹ ਤੇਰੇ ਪੈਰ ਕਿੱਥੇ ਨੇ? ਉਹ ਮੈਂ ਪਹਿਲਾਂ ਤੇਰੇ ਪੈਰੀ ਹੱਥ ਲਾਵਾਂ।
ਉਹ ਪੈਰੀ ਹੱਥ ਲਾਉਣ ਨੂੰ ਮੈਂ ਕਿਹੜਾ ਨਗੜ ਦਾ ਬਾਬਾ।
ਉਹ ਤੂੰ ਤਾਂ ਮੇਰੀਆਂ ਅੱਖਾਂ ਖੋਲਤੀਆਂ ਬਾਈ। ਉਹ ਵਿਆਹ ਤੋਂ ਬਿਨਾ ਕੋਈ ਜ਼ਿੰਦਗੀ ਆ? ਤੂੰ ਐਂ ਤਾਂ ਦੱਸ, ਪੈਸੇ ਕਿੰਨੇ ਕੁ ਲੱਗਣਗੇ?
ਉਹ ਤੂੰ ਬਈ ਢਾਈ ਲੱਖ ਦਾ ਇੰਤਜ਼ਾਮ ਕਰ ਲਾ, ਨਾਲੇ ਤੂੰ ਖਿੱਚ ਤਿਆਰੀ, ਲੈ ਕੇ ਦਈਏ ਤੈਨੂੰ ਮੁੱਲ ਦੀ ਤੀਵੀਂ।
ਉਹ ਬਾਈ, ਉਹ ਢਾਈ ਲੱਖ ਜ਼ਿਆਦਾ ਨਹੀਂ ਹੈਗਾ?
ਉਹ ਜਿਉਂਦੀ ਜਾਗਦੀ ਤੇ ਜਵਾਨ ਤੀਵੀਂ ਲਿਆ ਕੇ ਦੇਣੀ ਆ ਤੈਨੂੰ, ਕੋਈ ਰਾਵੜ ਦੀ ਨਹੀਂ ਲਿਆ ਕੇ ਦੇਣੀ। ਉਹ ਨਾਲੇ ਦੇਖੀ ਸਾਰੇ ਪਿੰਡ ਦੀਆਂ ਅੱਖਾਂ ਖੁੱਲ ਜਾਣਗੀਆਂ, ਇੰਨੀ ਸੋਹਣੀ ਆ ਤੀਵੀਂ ਉਹ। ਉਹ ਜ਼ਮੀਨ ਕੀਤਾ ਹਿੱਕ ਤੇ ਧਰ ਕੇ ਲੈ ਜਾਣੀ ਆ, ਇਹ ਸ਼ਰੀਕਾਂ ਨਹੀਂ ਦੱਬ ਲੈਣੀ ਆ ਸਾਰੀ। ਉਹ ਜਿਉਂਦੇ ਜੀ ਲੈ ਲੈਣ ਨਜ਼ਾਰੇ ਜੇ ਲੈਤੇ ਜਾਂਦੇ ਆ।
ਤੂੰ ਐਂ ਕਰ ਬਾਈ, ਕਰ ਦੇ ਸੌਦਾ ਪੱਕਾ, ਮੈਂ ਕਰਦਾ ਪੈਸਿਆਂ ਦਾ ਇੰਤਜ਼ਾਮ। ਆਏ ਹਾਏ ਓਏ, ਉਹ ਮੇਰਾ ਵਿਆਹ ਹੋਊਗਾ ਓਏ, ਉਹ ਮੇਰੀ ਵੀ ਬਹੂ ਆਊਗੀ ਓਏ। ਉਹ ਪਿੰਡ ਵਾਲਿਓ, ਉਹ ਬੂਟੇ ਦਾ ਵਿਆਹ ਹੋਊਗਾ ਓਏ। ਉਹ ਬੂਟਾ ਹੁਣ ਸਾਲਾ ਨਹੀਂ ਮਰਦਾ, ਉਹ ਬੂਟਾ ਵੀ ਰਾਨਾ ਵਾਲਾ ਹੋ ਗਿਆ। ਉਹ ਮੇਰਾ ਵਿਆਹ ਹੋਊਗਾ ਓਏ। ਆਏ ਹਾਏ ਓਏ, ਉਹ ਮੇਰਾ ਵਿਆਹ ਹੋਊਗਾ, ਉਹ ਮੇਰੀ ਬਹੂ ਆਊਗੀ। ਆਏ ਹਾਏ ਓਏ।
ਆਏ ਹਾਏ, ਹੋ ਗਿਆ ਰਨ ਵਾਲਾ। ਉਹ ਨਜ਼ਾਰੀ ਆਈ ਜਾਂਦੇ ਨੇ ਬਾਈ। ਉਹ ਤੂੰ ਸੋਚਦੀ ਗੱਲ ਕੁੜੀਆਂ ਨਾਲ ਗੱਲਬਾਤ ਆ, ਭੈਣ ਬਰਾਵੇ ਨਾ ਕੋਈ ਭਾਨੀ ਨਾ ਮਾਰ ਜੇ। ਭੈਣ ਦੇ ਖਾਸਮ ਨੇ ਲੋਕ ਤਾਂ ਭਾਨੀ ਹੋਈ ਮਾਰ ਜਾਂਦੇ ਨੇ ਚੰਗੀ ਭਲੀ। ਬਾਈ ਛੇਤੀ ਜਾ ਓਏ, ਉਹ ਕਰ ਲਾ ਉਹ ਕੁੜੀਆਂ ਨਾਲ ਗੱਲਬਾਤ, ਉਹ ਕਰਾ ਦਿਓ ਮੇਰਾ ਵਿਆਹ ਓਏ। ਆਏ ਹਾਏ ਓਏ, ਓ ਮੇਰਾ ਵਿਆਹ ਹੋਊਗਾ ਓਏ। ਓ ਮੇਰੀ ਬਹੂ ਆਊਗੀ ਬਾਈ ਓਏ। ਓ ਜਾਂਦਾ ਰਹਿ ਬੰਦਿਆ ਓ।